ਡਾਕਟਰ ਪ੍ਰਿਗਿਆ ਜੈਨ ਜੀ ਆਈਪੀਐਸ, ਐਸਐਸਪੀ ਸਾਹਿਬ ਫਰੀਦਕੋਟ ਜੀ ਦੀ ਅਗਵਾਈ ਹੇਠ ਤੇ ਜਸਮੀਤ ਸਿੰਘ ਜੀ ਸਾਹੀਵਾਲ, ਐਸਪੀ ਇਨਵੈਸਟੀਗੇਸ਼ਨ ਫਰੀਦਕੋਟ ਜੀ ਦੀ ਦਿਸ਼ਾ ਨਿਰਦੇਸ਼ਾਂ ਤਹਿਤ ਜੀ ਸਮਾਜ ਵਿਰੋਧੀ ਜਿਹੜੇ ਆ ਅਨਸਰ ਆ, ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਚਲਾਈ ਹੋਈ ਮੁਹਿੰਮ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦ ਗੁਰਵਿੰਦਰ ਸਿੰਘ, ਇੰਸਪੈਕਟਰ ਸੀਆਈਏ ਇੰਚਾਰਜ ਫਰੀਦਕੋਟ ਜੀ ਦੀ ਪੁਲਿਸ ਪਾਰਟੀ ਨੇ ਅਹ, ਕੋਟਕਪੂਰਾ ਦਾਣਾ ਮੰਡੀ ਦੇ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜਿਸ ਦਾ ਨਾਮ ਬੰਟੀ ਪੁੱਤਰ ਜਗਦੀਸ਼ ਸਿੰਘ, ਵਾਸੀ ਚੋਪੜਾ ਵਾਲਾ ਬਾਗ ਕੋਟਕਪੂਰਾ ਜੀ, ਤੇ ਜੋ ਕਿ ਅੱਜਕੱਲ ਸੁਰਗਾਪੁਰੀ ਸਾਹਮਣੇ ਰਾਹੁਲ ਡੇਰੀ ਕੋਟਕਪੂਰਾ ਵਿਖੇ ਰਹਿ ਰਿਹਾ ਜੀ। ਇਸ ਤੋਂ ਜਿਹੜਾ ਇੱਕ ਦੇਸੀ ਕੱਟਾ ਜਿਹੜਾ ਹੈਗਾ ਜੀ ਆਪਣਾ ਬਰਾਮਦ ਹੋਇਆ ਹੈਗਾ ਤਿੰਨ ਸੌ ਪੰਦਰਾਂ ਬੋਰ, ਦੋ ਰੌਂਦ ਮਿਲੇ ਜੀ ਇਹਦੇ ਤੋਂ ਜਿੰਦਾ ਤਿੰਨ ਸੌ ਪੰਦਰਾਂ ਬੋਰ ਦੇ ਜੀ। ਤੇ ਇਸ ਤੋਂ ਇਲਾਵਾ ਇਸ ਵਿਅਕਤੀ ਤੇ ਪਹਿਲਾਂ ਵੀ ਬਾਈ ਨੰਬਰ ਮੁਕੱਦਮਾ ਸਨ ਵੀਹ ਸੌ ਅਠਾਰਾਂ ਦੇ ਵਿੱਚ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਸੀ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਏ, ਤਿੰਨ ਸੌ ਉਨਾਸੀ ਬੀ, ਚਾਰ ਸੌ ਗਿਆਰਾਂ ਆਈਪੀਸੀ। ਤਾਂ ਜੋ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਉਂਦੇ ਹੋਏ ਐਸਐਸਪੀ ਸਾਹਿਬ ਜੀ ਵੱਲੋਂ ਜਿਹੜੀ ਆ ਸ਼ਰਾਰਤੀ ਅਨਸਰਾਂ ਨੂੰ ਸਖਤ ਤਾੜਨਾ ਵੀ ਕੀਤੀ ਹੈ ਤੇ ਪੁਲਿਸ ਨੂੰ ਵੀ ਜਿਹੜਾ ਇਸ ਸੰਬੰਧੀ ਕਿਹਾ ਗਿਆ ਹੈ ਕਿ ਵੀ ਅਜਿਹੇ ਵਿਅਕਤੀਆਂ ਦੇ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।